ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਕਿੱਦਾਂ ਤੁਸੀਂ ਸਾਰੇ ਜਣੇ ਠੀਕ ਠਾਕ? ਉਮੀਦ ਕਰਦੇ ਸਾਰੇ ਜਣੇ ਠੀਕ ਹੋ। ਚੱਲ ਤੁਸੀਂ ਵੀ ਕਹੋ।
ਹੈਲੋ
ਗਾਇਸ, ਆ ਦੇਖੋ, ਅੱਜ ਦੋਨੇ ਜਣੇ ਸੇਮ ਸੇਮ ਬਣੇ। ਤੁਸੀਂ ਦੇਖ ਸਕਦੇ, ਪ੍ਰੀਤ ਨੇ ਪਾਈ ਹੋਈ ਫਰਾਕ, ਮਾਇਰਾ ਨੇ ਪਾਇਆ ਸੂਟ, ਹਨਾ? ਅਸੀਂ ਤੁਹਾਨੂੰ ਬਾਹਰ ਦਾ ਵਿਊ ਦਿਖਾਉਂਦੇ। ਗਾਇਸ, ਸਵੇਰੇ ਪਿਆ ਸੀ ਮੀਂਹ। ਮੋਟਰ ਲਾ ਦੋ। ਤਾਂ ਹੁਣ ਲੱਗੀ ਹੋਈ ਪੂਰੀ ਧੁੱਪ, ਤੁਸੀਂ ਚੈੱਕ ਕਰ ਸਕਦੇ ਹੋ। ਆਪਾਂ ਅੱਜ ਫੇਰ ਥਾਵਾਂ ਧੋਤੀਆਂ ਸੀ, ਹੁਣ ਰਹਿ ਗਏ ਆਪਣੇ ਇਕੱਲੇ ਕੱਪੜੇ ਧੋਣ ਵਾਲੇ। ਇੱਧਰ ਵੇਖੋ, ਬਹਿੰਦੀਆਂ ਨਹੀਂ ਆ। ਹਾਂਜੀ ਗਾਇਸ, ਮੰਮੀ ਨਾਲ ਮਿਲ ਸਕਦੇ ਤੁਸੀਂ, ਦੀਦੀ ਕੋਲ ਉੱਦੀ ਪਈ ਆ।
ਹੈਲੋ।
ਕੌਣ ਕੌਣ ਮਿਸ ਕਰਦਾ ਵਲੋਗ ਵਿੱਚ ਦੀਦੀ ਨੂੰ, ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਧਰ ਵੇਖੋ, ਬਹਿੰਦੀਆਂ ਨਹੀਂ ਆ, ਹਨਾ?
ਹਾਂਜੀ।
ਚਲੋ ਗਾਇਸ, ਪਾਣੀ ਆ ਗਿਆ, ਆਪਾਂ ਕੱਪੜੇ ਧੋ ਲਈਏ। ਕੱਪੜੇ ਧੋ ਕੇ ਫਿਰ ਦੁਪਹਿਰ ਦਾ ਕੰਮ ਕਾਰ ਕਰਾਂਗੇ ਸ਼ੁਰੂ। ਟਾਈਮ ਹੋ ਗਿਆ ਸਵਾ ਬਾਰਾਂ। ਤੁਸੀਂ ਵਲੋਗ ਨਾਲ ਬਣੇ ਰਹੋ। ਹਾਂਜੀ ਫਰੈਂਡ, ਮੈਂ ਪ੍ਰੀਤ ਦਾ ਵਾਤਾ ਸੀ ਸੇਰ ਕੰਦੀ। ਅੱਜ ਕਰਨੀਆਂ ਦੋ ਗੁੱਤਾਂ, ਨਾਲ ਕਰਨੀਆਂ ਮਿੱਡੀਆਂ, ਤੇ ਮਾਇਰਾ ਨੇ ਕਰਾਈ ਸਿੰਪਲ ਗੁੱਤ। ਮੈਂ ਇਹਨਾਂ ਦੇ ਥੱਲੋਂ ਆ ਗੋਲ ਜਿਹੇ ਕੀਤੇ ਹੋਏ ਆ ਤੇ ਮੰਮੀ ਸਿੰਦੇ ਪਏ ਇੱਧਰ ਸੂਟ।
ਹੈਲੋ।
ਅੱਜ ਗਾਇਸ, ਮੈਂ ਆਪਣਾ ਸੂਟ ਸਵਾਉਣ ਲੱਗੀ, ਮੰਮੀ ਕੋਲ ਕਟਿੰਗ ਕਰ ਲਈ ਸੀ, ਹੁਣ ਸਿੰਦੇ ਪਏ ਆ। ਤੇ ਮੈਂ ਇੱਧਰ ਪਏ ਹੋਏ ਸਾਰੇ ਮੇਰੇ ਕੱਪੜੇ ਤਹਿ ਲਾਉਣ ਵਾਲੇ। ਹੁਣ ਮੈਂ ਕੱਪੜੇ ਤਹਿ ਲਾਣਾ ਤੇ ਜਦੋਂ ਜੰਪਰ ਹੁੰਦਾ ਤਿਆਰ, ਗਾਇਸ, ਤੁਹਾਨੂੰ ਆਪਾਂ ਦਿਖਾਉਂਦੇ ਆ। ਆਹ ਲਾਵਾਂਗੇ ਆਪਾਂ ਉੱਤੇ ਲੈਸ, ਤੁਸੀਂ ਵਲੋਗ ਨਾਲ ਬਣੇ ਰਹੋ। ਹਾਂਜੀ ਫਰੈਂਡ, ਆਪਣਾ ਕਮੀਜ਼ ਬਣ ਕੇ ਹੋ ਗਿਆ ਤਿਆਰ, ਇੱਕ ਪਾਸੇ ਰਹਿ ਗਈ ਲੈਸ। ਮੰਮੀ ਕਹਿੰਦੇ ਸਵੇਰੇ ਲਾਵਾਂਗੇ, ਟਾਈਮ ਬਹੁਤ ਜ਼ਿਆਦਾ ਹੋ ਗਿਆ, ਸ਼ਾਮਾਂ ਦੇ ਵੱਜ ਗਏ ਛੇ। ਮੰਮੀ ਹੁਣ ਫ੍ਰੀ ਹੋ ਕੇ ਬੈਠੇ ਆ, ਜੋਤ ਜੂਤ ਜਗਾਲੀ ਮੰਮੀ ਨੇ, ਕਿਉਂਕਿ ਅੱਜ ਹੈਗਾ ਸੀ ਸੋਮਵਾਰ। ਤੇ ਮੰਮੀ, ਅੱਜ ਕਿਹੜੀ ਸਬਜ਼ੀ ਬਣਾਈ ਹੈ?
ਅੱਜ ਬੇਟਾ ਸਬਜ਼ੀ ਦਾ ਖਾਣ ਨੂੰ ਜੀ ਨਹੀਂ ਕਰਦਾ, ਅੱਜ ਬਣਾਵਾਂਗੇ ਖਾਣ 'ਚ ਟਿੱਕੀਆਂ।
ਹਾਂਜੀ। ਵਾਓ।
ਟਿੱਕੀਆਂ ਨਾਲ ਖਾਵਾਂਗੇ ਰੋਟੀ, ਨਾਲ ਬਣਾਵਾਂਗੇ ਚਟਣੀ।
ਓ ਠੀਕ ਹੈ, ਠੀਕ ਹੈ। ਬੱਚੇ ਖੁਸ਼ ਆ?
ਹਾਂਜੀ।
ਵਾਕਈ ਗਾਇਸ, ਕੁਝ ਖਾਣ ਨੂੰ ਤਾਂ ਹੈਗਾ ਨਹੀਂ, ਸਬਜ਼ੀ ਆਲੂ ਆਲੂ, ਤੇ ਅੱਜ ਮੰਮੀ ਕਹਿੰਦੇ ਆ ਮੈਂ ਟਿੱਕੀਆਂ ਆਈ ਆ। ਬਹੁਤ ਜ਼ਿਆਦਾ ਖੁਸ਼ ਆ ਆਪਾਂ ਸਾਰੇ ਜਣੇ, ਹਨਾ?
ਹਾਂਜੀ।
ਚਲੋ ਤੁਸੀਂ ਵਲੋਗ ਨਾਲ ਬਣੇ ਰਹੋ, ਬਹੁਤ ਵਧੀਆ ਵਲੋਗ ਹੋਣ ਵਾਲਾ। ਤੇ ਹੁਣ ਆਪਾਂ ਧਰਦੇ ਆਲੂ, ਆਲੂ ਧਰ ਕੇ ਤੇ ਆਟਾ ਉਟਾ ਗੁੰਨਦੇ, ਤੁਸੀਂ ਬਣੇ ਰਹੋ ਵਲੋਗ। ਹਾਂਜੀ ਫਰੈਂਡ, ਆਪਣੇ ਆਲੂ ਉਬਲ ਗਏ ਆ। ਇੱਧਰ ਮੈਂ ਚਟਨੀ ਦੇ ਸਮਾਨ ਕੀਤਾ ਹੋਇਆ, ਪਿਆਜ਼ ਪਾਵਾਂਗੇ, ਮਿਰਚਾਂ ਤਾਂ ਹੈਗਾ ਆਪਣੇ ਟਿੱਕੀਆਂ ਵਿੱਚ ਜਿਹੜਾ ਸਮਾਨ ਪਾਉਣਾ ਉਹ ਕਰਨ ਲੱਗੇ ਖੜੀ। ਇਹ ਸਾਡੀ ਮੈਡਮ ਖਾਣ ਲੱਗੀ ਆ ਮੈਗੀ। ਕਿਹੜੀ ਮੈਗੀ ਖਾਣ ਲੱਗੇ ਜੇ?
ਲਿੱਪੀ ਮੈਗੀ।
ਇਹ ਖਾਣ ਲੱਗੇ ਆ ਪਹਿਲਾਂ ਮੈਗੀ। ਤੇ ਗਾਇਸ, ਮੈਂ ਸਾਰਾ ਮੈਂ ਸਮਾਨ ਕਰ ਲਾ ਤੇ ਫਿਰ ਤੁਹਾਨੂੰ ਮਿਲਦੇ ਆ, ਤੁਸੀਂ ਵਲੋਗ ਨਾਲ ਬਣੇ ਰਹੋ। ਹਾਂਜੀ ਗਾਇਸ, ਇੱਧਰ ਮੈਂ ਚਟਨੀ ਬਣਾ ਰਹੀ ਸੀ ਤੇ ਆਹ ਹੈਗੇ ਬੱਚਿਆਂ ਦੇ ਫਿੱਕੇ ਆਲੂ, ਘੱਟ ਮਿਰਚ ਵਾਲੇ। ਇੱਧਰ ਵੇਖੋ ਬਣਦੇ ਪਏ ਆ, ਇੱਧਰ ਬਣਦੇ ਪਏ ਆ ਜ਼ਿਆਦਾ ਸਪਾਈਸੀ। ਆ ਹੈਗਾ ਵੇਸਣ। ਮੈਂ ਰੋਟੀਆਂ ਲਾਹ ਕੇ ਰੱਖ ਲਈਆਂ ਸੀ ਤੇ ਹੁਣ ਅੰਦਰ ਖਾਂਦੇ ਪਏ ਆ। ਹੁਣ ਦਵਾਂਗੇ ਪ੍ਰੀਤ ਨਾਲ, ਉਹ ਖਾ ਕੇ ਦੱਸੂਗੇ ਕਿਵੇਂ ਦੇ ਬਣੇ ਆ। ਤੁਸੀਂ ਵਲੋਗ ਨਾਲ ਬਣੇ। ਹਾਂਜੀ ਗਾਇਸ, ਤੁਸੀਂ ਵੇਖ ਸਕਦੇ ਬਣ ਕੇ ਹੋ ਗਈ ਤਿਆਰ। ਹੁਣ ਆਪਾਂ ਖਾਣ ਲੱਗੇ ਆ ਰੋਟੀ ਤੇ ਰੋਟੀ ਖਾ ਕੇ ਮਾਂਜਾਂਗੇ ਭਾਂਡੇ। ਤਾਂ ਅੱਜ ਦਾ ਵਲੋਗ ਕਰਦੇ ਆਪਾਂ ਇੱਥੇ ਐਂਡ, ਮਿਲਦੇ ਤੁਹਾਨੂੰ ਆਪਾਂ ਨੈਕਸਟ ਵਲੋਗ।